ਪਾਣੀ ਹੋ ਗਏ ਡੂੰਘੇ, ਝੋਨਾ ਲਾਣਾ ਹੀ ਛੱਡ ਦੇਣਾ।
ਬੋਰੂ ਟੁੱਟੇ ਹੁਣ ਹੁਣ ਨਾ ਨਾ ਹੁਣ ਨਹੀਂ, ਹੁਣ ਭਗਵੰਤ ਮਾਨ ਕਹਿੰਦਾ ਏ ਤਾਂ ਕਰਕੇ ਜੀ ਇਹਨੂੰ ਨਾ ਆਪਾਂ ਨੇ ਏਸੀ ਵਾਲੀਆਂ ਲੋਰਾਂ ਦਵਾ ਕੇ ਲਿਆਣੀਆਂ, ਟੀ-ਸ਼ਰਟਾਂ ਵੀ। ਮੰਨ ਲੈ ਵੀ ਤੂੰ ਨਾ ਮੈਂ ਲਕਸ ਸਾਬਣ ਗਏ, ਫਿਰ ਲਾ ਲੈ ਮੈਂ ਉਹ ਫੋਗ ਆਪਣਾ, ਫਿਰ ਲਾ ਲੈ ਮੈਂ ਪਰਫਿਊਮ, ਫਿਰ ਲਾ ਲੈ ਮੈਂ ਸੈਂਟ, ਜੋ ਵੀ ਲਾਨਾ ਤੂੰ, ਉਹਤੇ ਬਾਅਦ ਪਾਊਡਰ ਵੀ ਲਾ ਲੈਂਦਾ, ਫਿਰ ਉਹਤੇ ਬਾਅਦ ਇਤਰ ਉਤਰ ਲਾਣੇ ਦੀ ਲੋੜ ਪੈਂਦੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ? ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵਸਦੇ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ ਜੀ। ਲੱਗੇ ਜੀ ਅੱਜ ਦਾ ਬਲੌਗ ਸ਼ੁਰੂ ਕਰਨ। ਤੇ ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਆਪਣੇ ਬਲੌਗ ਦੇ ਨਾਲ ਇੱਧਰ ਜਾਂ ਬਾਹਰ ਦੇਸਾਂ ਵਿਦੇਸਾਂ ਤੋਂ ਵੀਰ ਭੈਣ ਭਰਾ ਜੁੜੇ ਹੋਏ, ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਤੁਸੀਂ ਬਹੁਤ ਸਹਿਯੋਗ ਦੇ ਰਹੇ ਹੈ ਤੇ ਸਾਡੇ ਕਮੈਂਟਾਂ ਰਾਹੀਂ ਸਾਨੂੰ ਮੋਟੀਵੇਸ਼ਨ ਵੀ ਕਰ ਰਹੇ, ਸਲਾਹ ਵੀ ਦੇ ਰਹੇ ਤੇ ਅਸੀਂ ਵੀ ਤੁਹਾਡੇ ਤੋਂ ਸਲਾਹ ਲੈ ਲੈਂਦੇ। ਹੁਣ ਅਸੀਂ ਪਿਛਲਾ ਬਲੌਗ ਪਾਇਆ ਤਾ ਜੀ ਟਰੈਕਟਰ ਦਾ, ਜਿਹਦੇ 'ਚ ਤੇਲ ਵਾਲਾ ਕਲੱਚ ਦਾ, ਉਹਦੇ ਵਿੱਚ ਆਪਣੇ ਨਾਲ ਜਿੰਨੇ ਵੀ ਭਰਾ ਜੁੜੇ ਵੇ, ਬੱਚੇ ਵੀ ਜੁੜੇ ਵੇ, ਉਹਨਾਂ ਵੀ ਬਹੁਤ ਵਧੀਆ, ਜਾਂ ਸਿਆਣੇ ਵੀ ਸਾਡੇ ਬਜ਼ੁਰਗ ਜੁੜੇ ਵੇ, ਬਹੁਤ ਵਧੀਆ ਰਾਏ ਦਈ ਜੀ। ਕਿਉਂਕਿ ਮੈਂ ਪੁੱਛਿਆ ਤਾਂ ਵੀ ਤੁਸੀਂ ਦੇਖੇ ਆ ਕਲੱਚ, ਤੇ ਬਹੁਤ ਭਰਾਵਾਂ ਦੇ ਕਮੈਂਟ ਆਏ ਵੇ ਐ ਵੀ ਹਾਂ ਅਸੀਂ ਕਨਵਰਟਰ 'ਚ ਦੇਖੇ ਵੇ ਜਾਂ ਜੌਂਡੀਅਰ 'ਚ ਆਏ ਤੇ ਪਹਿਲਾਂ ਜਿਹੜਾ ਪੀ ਆਰ ਗੇਅਰ ਵਾਲਾ ਏ, ਭਰਾ ਨੇ ਆਪਣੇ ਨੇ ਕਮੈਂਟ ਕਰਿਆ ਵਾ, ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਡਾ। ਇੱਕ ਭਰਾ ਕਹਿ ਰਿਹਾ ਏ ਜੇ ਸੀ ਬੀ ਵਿੱਚ ਵੀ ਆ ਰਿਹਾ। ਹਾਂਜੀ ਹਾਂ, ਬਿਲਕੁਲ ਰਾਈਟ ਗੱਲ ਹੈ ਤੁਹਾਡੀ, ਜੇ ਸੀ ਬੀ ਵਿੱਚ ਵੀ ਤੇਲ ਵਾਲਾ ਕਲੱਚ ਹੈ ਤੇ ਇਹ ਕਲੱਚ ਦਾ ਬਹੁਤ ਫਾਇਦਾ ਹੈ ਜੀ। ਤੇ ਜ਼ਿਆਦਾਤਰ ਟਰੈਕਟਰਾਂ 'ਚ ਤਾਂ ਨਹੀਂ ਦਿਆ ਗਿਆ ਇਹ ਟਰੈਕਟਰ, ਕਿਉਂਕਿ ਆਪਣੇ ਤਾਂ ਵਾਹ ਵਾਹੀ ਇੱਕ ਥੋਂ ਤੋਂ ਲੋਡ ਹੈ। ਇਹ ਨਾ ਜਿਹੜੇ ਆਮ ਰੋਡਾਂ 'ਤੇ ਚੱਲਦੇ ਆ, ਜਿੱਕਣਾ ਹੁਣ ਜੇ ਸੀ ਬੀ ਹੈ ਜੀ, ਉਹਦੇ 'ਚ ਜ਼ਿਆਦਾਤਰ ਖੜ੍ਹ ਕੇ ਕੰਮ ਕਰਨਾ ਹੈ, ਪ੍ਰੈਸ਼ਰ ਦਾ ਕੰਮ ਹੈ। ਅਤੇ ਉਹਨੂੰ ਜੇ ਪਹਿਲੇ 'ਚ ਅੱਗੇ ਨੂੰ ਜਾ ਰਹੀ ਹੈ ਤਾਂ ਪਹਿਲੇ 'ਚ ਬੈਕ ਕਰ ਲਓ, ਇੱਕ ਲਾਗ ਪਰ ਗੇਅਰ ਹੁੰਦਾ ਹੈ, ਚਾਹੇ ਚੌਥੇ 'ਚ ਬੈਕ ਕਰ ਲਓ ਉਹਨੂੰ, ਅਤੇ ਉੱਥੇ ਇਹ ਕਲੱਚ ਕੰਮ ਕਰ ਜਾਂਦਾ, ਕਿਉਂਕਿ ਉਹਦੇ ਅੰਜਣ ਦੇ ਜਿਹੜੇ ਚੱਕਰ ਹੈ ਉਹ ਪੰਦਰਾਂ ਸੌ ਤੋਂ ਘੱਟ ਨਹੀਂ ਅਸੀਂ ਰੱਖ ਸਕਦੇ ਜਦੋਂ ਜੇ ਸੀ ਬੀ ਚਲਾਉਣੀ ਹੈ। ਦੋ ਕੁ ਮਿੰਟ ਦਾ ਬਲੌਗ ਦਊਂਗਾ। ਪਰਸੋਂ ਪਰਸੋਂ ਰੋਜ਼ ਨਾ ਸ਼ਾਮ ਨੂੰ ਚਾਰ ਕੁ ਵਜੇ ਇੰਨਾ ਮੀਂਹ ਆਇਆ ਵੀ ਦਿਖਣੇ 'ਚ ਹੀ ਹਟ ਗਿਆ ਤਾਂ, ਅਤੇ ਕੱਲ੍ਹ ਉਸੀ ਟਾਈਮ ਫੇਰ ਬੱਦਲ ਆਇਆ ਜੀ। ਅੱਜ ਦਿਨ ਕਿਆ ਮਨਜੀਤ?
ਵੀਰਵਾਰ।
ਵੀਰਵਾਰ। ਕੱਲ੍ਹ ਬੁੱਧਵਾਰ ਨੂੰ ਫੇਰ ਚਾਰ ਵਜੇ ਬੱਦਲ ਆਇਆ ਤਾਂ ਉੱਕਣੀ, ਪਰ ਮੀਂਹ ਪਿਆ ਨਹੀਂ ਕੱਲ੍ਹ, ਹਲਕਾ ਜਿਹਾ ਪੈ ਕੇ ਲੰਘ ਗਿਆ ਦੁਕਾਨ ਦੇ ਮੂਹਰੇ, ਨਾ ਸਾਡੇ ਪਿੰਡਾਂ 'ਚ ਨਾ ਕਿਧਰੇ।
ਵੀਰਵਾਰ।
ਅਤੇ ਜਿਹੜਾ ਪਰਸੋਂ ਮੀਂਹ ਪਿਆ, ਮੈਂ ਦੋ ਮਿੰਟ ਦਾ ਬਲੌਗ ਦਊਂਗਾ, ਦੇਖਿਓ ਕਿੰਨਾ ਮੀਂਹ ਪੈ ਰਿਹਾ। ਪਰ ਜੇ ਉਹ ਕਿਤੇ ਟੀਕਾ ਪੈ ਜਾਂਦਾ ਨਾ ਦੋ ਤਿੰਨ ਘੰਟੇ, ਮੈਨੂੰ ਤਾਂ ਐਂ ਲੱਗ ਗਿਆ ਤਾਂ ਵੀ ਲੈ ਵੀ ਹੁਣ ਗੁਲਗੁਲੇ ਕਚੋਰੀਆਂ ਪਕਵਾ ਦੂਗਾ, ਬਣੂਗੇ ਖੀਰ ਪੂੜੇ ਮਹਾਂ, ਜੇ ਕੱਲ੍ਹ ਨੂੰ ਵੀ ਪੈ ਜਾਵੇ ਇੱਕਣੀ। ਕੱਲ੍ਹ ਆਇਆ ਜੀ ਉਸੀ ਟਾਈਮ, ਪਰ ਪਿਆ ਨਹੀਂ। ਅੱਜ ਤਾਂ ਧੁੱਪ ਚੜੀ ਵੀ, ਅੱਜ ਤਾਂ ਮੱਤੇ ਮਾਰੀ ਹੋਈ ਮਨਜੀਤ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਿਆ ਕਹਿ ਰਹੀ ਸੀ ਤੂੰ?
ਮੈਂ ਤਾਂ ਤੁਹਾਨੂੰ ਐ ਪੁੱਛਦੀ, ਮੈਂ ਤਾਂ ਕਈ ਦਿਨ ਦੀ ਪਿੱਛੇ ਪਈ ਹੋਈ ਆ।
ਹਾਂ
ਦੋਹੇ ਜਣੇ ਕਹੀ ਤਾਂ ਜਾਂਦੇ ਅਸੀਂ ਕੱਪੜੇ ਲੈ ਕੇ ਆਣੇ, ਕੱਪੜੇ ਲੈ ਕੇ ਆਣੇ ਆ, ਪਤਾ ਨਹੀਂ ਕਿੱਦਣ।
ਹਾਂ
ਅੱਜ Jaskaran ਵੀ ਕਹਿ ਰਿਹਾ, ਕਹਿੰਦਾ ਮੰਮਾ ਕਿੱਦਣ ਜਾਣਾ ਹੈ।
ਹੋਰ ਬਾਈ ਪ੍ਰਿੰਸ, ਕਿਆ ਹਾਲ ਚਾਲ ਹੈ ਤੇਰਾ? ਕਿਉਂ ਤੈਂ ਪ੍ਰਿੰਸ ਹੈਰਾਨ ਕਰੀ ਵੀ ਆਪਣੀ ਭੈਣ ਹੈ? ਹੈਂ, ਤੂੰ ਗੱਲ ਨੂੰ ਸਿਰਾ ਲਾ ਦੇ ਯਾਰ। ਹੁਣ ਮੈਂ ਤਾਂ ਇਹਨਾਂ ਨੂੰ ਕਹਿ ਦਿੰਦਾ, ਕੱਲ੍ਹ ਵੀ ਕਿਹਾ ਵੀ ਪੰਜ ਵਜੇ ਤੇ ਚੱਲਦੇ, ਉੱਥੇ ਆ ਕੇ ਮਨਜੀਤ ਕਹਿ ਦਿੰਦੀ ਹਾਂ ਠੀਕ ਹੈ ਚੱਲੂਗੇ ਪੰਜ ਕੁ ਵਜੇ ਤੇ, ਆ ਕੇ ਗਰਾਰੀ ਅੜ ਜਾਂਦੀ ਜਦੀ ਐ ਪ੍ਰਿੰਸ ਤਾਂ ਹੈ ਨਹੀਂ, ਪ੍ਰਿੰਸ ਰਾਤ ਨੂੰ ਆਇਆ, ਪ੍ਰਿੰਸ ਨੇ ਹੁਣ ਸਵੇਰੇ ਚਲੇ ਜਾਣਾ।
ਤੇ ਸਾਡਾ ਟਾਈਮ ਪੰਜ ਵਜੇ ਤੋਂ ਹੈ ਜੀ, ਕਿਉਂਕਿ ਹੁਣ ਵੀ ਟਰੈਕਟਰ ਖੜਿਆ ਜੀ ਦੁਕਾਨ ਪਰ, ਫਾਦਰ ਸਾਹਿਬ ਖੋਲ ਰਹੇ, ਮੈਂ ਜਾ ਕੇ ਫਿੱਟ ਕਰ ਦੇਣਾ।
ਪ੍ਰਿੰਸ ਪ੍ਰਿੰਸ।
ਤੇ ਪ੍ਰਿੰਸ ਨੇ ਹੁਣ ਗੱਡੀ ਭਰਨੀ ਜਾ ਕੇ, ਰਾਤ ਆਇਆ ਤਾਂ ਇਹ ਨੌ ਵਜੇ ਤੇ ਕੰਮ ਖਿੱਚਿਆ ਵਾ ਇਹਨੇ ਵੀ। ਪਰ ਬਾਈ ਬਹੁਤ ਔਖਾ ਜਦੋਂ ਕੋਈ ਨਾ ਆਪਾਂ ਨੇ ਕੋਈ ਸੰਦ ਜਾਂ ਮਸ਼ੀਨਰੀ ਜਾਂ ਗੱਡੀ ਕੁਛ ਵੀ ਕਿਸ਼ਤਾਂ 'ਤੇ ਲੈ ਕੇ ਚਲਾਉਣੀ ਹੈ ਤਾਂ ਉੱਥੇ ਬੰਦਾ ਨੌ ਬਰ ਨੌ ਤਿਆਰ ਚਾਹੀਦਾ। ਅਤੇ ਪ੍ਰਿੰਸ ਦਾ ਵੀ ਹੁਣ ਆਹੀ ਚੱਕਰ ਹੈ ਵਿਚਾਰੇ ਦਾ, ਇੱਕ ਚੱਕਰ ਤਾਰ ਕੇ ਆਉਂਦਾ, ਦੂਆ ਭਰ ਕੇ ਲਿਆਂਦਾ, ਫੇਰ ਬੱਦੀ ਜਾਂਦਾ, ਫੇਰ ਭਰ ਲਿਆਂਦਾ, ਫੇਰ ਚਲੇ ਜਾਂਦਾ। ਕੋਈ ਨਹੀਂ, ਕੰਮਕਾਰ ਜ਼ਰੂਰੀ ਹੈ, ਕੋਈ ਚੱਕਰ ਨਹੀਂ। ਇਹਨਾਂ ਤਾਂ ਮੈਂ ਫੇਰ ਵੀ ਘੁਮਾ ਲਿਆਉਂਗਾ ਮਹੀਨਾ ਬਾਅਦ ਚ, ਮੁੱਲਾਂ ਪਰੇ ਜਾਣਾ, ਠੀਕ ਨਹੀਂ?
ਹਾਂ ਸੱਚ, ਉਹ ਚਾਚੀ ਵੀ ਕਹਿ ਰਹੀ ਹੈ, ਕਹਿੰਦੀ ਰੱਖੜੀਆਂ ਨੂੰ ਆ ਜੀ।
ਹੂੰ ਹੂੰ ਉਹ ਰੱਖੜੀਆਂ ਨੂੰ ਤਾਂ ਆ ਜਿਓ, ਗਰਮੀ ਇੰਨੀ ਪੈ ਰਹੀ ਹੈ ਇੱਧਰ, ਜੇ ਉੱਧਰ ਮੀਂਹ ਮੂੰਹ ਪੈਂਦੇ ਹੋਏ ਫਿਰ ਤਾਂ ਚਲੇ ਵੀ ਜਾ, ਮੈਂ ਦੋ ਦਿਨ ਲਾਇਆ ਮੈਂ ਨਹੀਂ ਪ੍ਰਿੰਸ। ਹੁਣ ਤਾਂ ਪ੍ਰਿੰਸ ਵੀ ਨਹੀਂ ਗਿਆ ਮਹੀਨੇ ਤੇ ਘਰਾਂ ਗਜਾਇਆ ਉਹ ਉਲਝੇ ਪਏ ਜੀ, ਕੰਮਕਾਰ ਚੱਲ ਰਿਹਾ। ਤੇ ਗੱਲਬਾਤ ਇਸ ਤਰ੍ਹਾਂ ਹੈ ਵੀ ਜਾ ਤਾਂ ਮੈਂ ਹੂੰ ਹੂੰ
ਮੈਂ ਤਾਂ ਕਿਹਾ ਤਾਂ, ਮੈਂ ਕਿਹਾ ਦੇਖੂੰਗੀ, ਕਹਿੰਦੀ ਦੇਖੂੰਗੀ ਨਹੀਂ। ਨਾਲੇ ਕਹਿੰਦੀ ਕੁਸ਼ਮ ਨੇ ਵੀ ਆਣਾ ਵੀ ਉਹ ਨੇ ਵੀ ਆਣਾ, ਵੀ ਤੂੰ ਵੀ ਨਾਲੇ ਆ ਜੀ।
ਹੂੰ ਉਹ ਯਾਰ ਉਹ ਤਾਂ ਗੱਲ ਮੰਨ ਲਵਾਂ ਮੈਂ, ਪਰ ਗੱਲ ਐ ਵੀ ਹੁਣ ਕੰਮ ਦੇਖ, ਜਾਤੇ ਝੋਨਾ ਲੱਗਿਆ, ਜਾਤੇ ਤਾਂ ਕੰਮ ਆਇਆ। ਮਾਲਵਾ ਨਹਿਰ ਆ ਗਈ, ਝੋਨੇ ਲਾਣੇ ਸ਼ੁਰੂ। ਭਗਵੰਤ ਮਾਨ ਤਾਂ ਐ ਵੀ ਕਹਿੰਦਾ, ਕਹਿੰਦਾ ਨਲਕਿਆਂ ਗੈਲ ਵੀ ਲਵਾ ਦੂੰਗਾ ਝੋਨੇ ਐਤਕੀ ਤਾਂ ਕਹਿੰਦਾ।
ਹਾਂ।
ਹਾਂ, ਮੋਟਰਾਂ ਪਰ ਲਾਈਟ ਇੱਕ ਮਿੰਟ ਨਹੀਂ ਜਾ ਰਹੀ, ਚਾਹੇ ਡਿਮ ਹੈ। ਆਪਣੇ ਕੋਲ ਦੁਕਾਨ ਤੇ ਜਿਹੜੀ ਲਾਈਟ ਆ ਉਹ ਕਮਰਸ਼ੀਅਲ ਏਰੀਆ, ਉਹ ਉਹ ਮੋਟਰਾਂ ਵਾਲੀ ਉਹ ਲਾਈਨ ਹੈ। ਪੱਖਾ ਐ ਹੋ ਜਾਂਦਾ ਦਸ ਵਜੇ ਤੇ ਬਾਅਦ ਪੂਰੀ ਆਵਾਜ਼ ਗਿਆਰਾਂ ਤੇ ਚਲੋ ਜਾਂ ਬਾਰਾਂ ਤੇ ਹੋਰ ਲੋ, ਜਾਂ ਵੀ ਦੋ ਕੁ ਵਜੇ ਜਾ ਕੇ ਨਾ ਕਹਿ ਦਿੰਦਾ ਬੰਦ ਕਰ ਦਿਓ ਮੈਨੂੰ, ਕਹਿੰਦਾ ਉਹ ਸੱਤ ਹੀ ਤੰਗ ਹੋ ਜਾਂਦਾ, ਸੱਤ ਹੀ ਤੰਗ ਹੋ ਜਾਂਦਾ।
ਫਿਰ ਥੱਕ ਜਾਂਦਾ ਉਹ, ਥੱਕ ਉਹ ਨਹੀਂ ਥੱਕਦਾ, ਉਹ ਨਹੀਂ ਥੱਕਦਾ।
ਨਹੀਂ, ਭਗਵੰਤ ਮਾਨ ਦੀ ਸਰਕਾਰ ਹੈ, ਭਗਵੰਤ ਮਾਨ ਸਕੀਮੀ ਬੰਦਾ ਹੈ।
ਉਹ ਉਹ ਤਾਂ ਸਕੀਮੀ ਬੰਦਾ ਹੈ, ਘੁੰਮਦਾ ਤਾਂ ਵਿਚਾਰਾ ਉਹ ਹੈ।
ਘਰਾਂ 'ਚ ਉਹ ਲਾਈਟ ਨਹੀਂ ਆਈ। ਪੰਜਵਾਂ ਟਰਾਂਸਫਾਰਮ ਰਖਵਾਇਆ ਜੀ ਪਿੰਡ 'ਚ, ਪੰਜਵਾਂ ਟਰਾਂਸਫਾਰਮ ਰਖਵਾਇਆ ਜੀ ਪਿੰਡ 'ਚ। ਪਹਿਲਾਂ ਤਿੰਨਾਂ ਗੱਲ ਸਰਜੇ ਕਰਦਾ ਤਾ, ਐਤਕੀ ਚੌਥੇ ਗੱਲ ਵੀ ਗੱਲ ਨਹੀਂ ਬਣੀ, ਪੰਜਵਾਂ ਰਖਵਾਇਆ ਜੀ।
ਇੱਕ ਮਿੰਟ ਇੱਕ ਮਿੰਟ, ਅਗਲੀ ਵਾਰ ਅਸੀਂ ਵੀ ਏਸੀ ਲਵਾਉਣਾ, ਫਿਰ ਛੇਵਾਂ ਲਵਾਉਣਾ ਪੈ ਜਾਊਗਾ।
ਮੈਨੂੰ ਐ ਮੈਨੂੰ ਐ ਲੱਗਦਾ ਜੀ ਆਉਣ ਵਾਲੇ ਦਿਨਾਂ 'ਚ, ਸਾਲਾਂ 'ਚ ਹਰ ਇੱਕ ਘਰ ਦੇ ਉੱਪਰ ਪੱਚੀ ਕੇ ਵੀ ਦਾ ਅਲੱਗ ਤੇ ਟਰਾਂਸਫਾਰਮ ਹੋਏ ਕਰੂਗਾ। ਜਿਹੜੇ ਘਰਾਂ ਚੌਥਾ ਪੰਜਵਾਂ ਏਸੀ ਲੱਗ ਗਿਆ, ਦੋ ਕੂਲਰ ਐ, ਫਰਿੱਜ ਐ, ਮੈਨੂੰ ਲੱਗਦਾ ਏ, ਤੁਸੀਂ ਵੀ ਕਮੈਂਟਾਂ ਰਾਹੀਂ ਦੱਸਿਓ, ਹਰ ਦੋ ਘਰਾਂ ਨੂੰ ਆਪਣਾ ਅਲੱਗ ਟਰਾਂਸਫਾਰਮ ਮਿਲੂਗਾ, ਪੱਚੀ ਛੋਟਾ ਵੀਹ ਕੇ ਵੀ ਦਾ ਜਾਂ ਪੱਚੀ ਦਾ ਛੋਟਾ ਲੱਗੂਗਾ, ਤਿੰਨ ਚਾਰ ਘਰਾਂ ਦਾ ਅਲੱਗ ਹੋ ਜਾਣਾ।
ਉਹੀ ਕਹਿੰਦੀ ਐ, ਮੈਂ ਇੰਨੇ ਨੂੰ ਇੱਕ ਏਸੀ ਹੋਰ ਵੱਜ ਜਾਣਾ।
ਮੈਨੂੰ ਐਂ ਲੱਗਦਾ ਵੀ ਮੀਟਰ ਤਾਂ ਚੱਕੇ ਦੇਣੇ, ਇਕੱਲਾ ਟਰਾਂਸਫਾਰਮ ਹੀ ਲਵਾ ਲੇ ਕਰਨਾ ਬਾ, ਉਹਦਾ ਹੀ ਖਰਚਾ ਵੀ ਦੇ ਦੇ ਕਰਨਾ ਅਤੇ ਇਕੱਠਾ ਹੀ ਸਾਲ ਦਾ ਭਰਵਾ ਲੇ ਕਰਨਾ ਉਹਨਾਂ ਜਿਹੜਾ ਤੀਹ ਚਾਲੀ ਹਜ਼ਾਰ ਭਰਵਾਉਣਾ, ਐਂ ਵੀ ਹੋ ਸਕਦਾ ਆਪਣੇ। ਪ੍ਰਿੰਸ ਤੂੰ ਸੁਣਾ ਹੋਰ ਕਿਸ ਤਰ੍ਹਾਂ ਉੱਧਰ ਨੂੰ ਬਾਈ ਮੌਸਮ ਕਿੱਧਰ ਗਿਆ ਤਾਂ ਕਰ ਲੇਗਾ ਲਾਲੜੂ ਗੱਲ ਅੰਬਾਲਾ ਹੈ, ਕਿਸ ਤਰ੍ਹਾਂ ਹੈ ਉੱਧਰ ਨੂੰ ਬਾਈ ਸ਼ਹਿਰ ਕਿਸ ਤਰ੍ਹਾਂ ਅੰਬਾਲਾ ਹੈ ਨਾ?
ਵਧੀਆ। ਅੰਬਾਲੇ। ਠੀਕ ਆ, ਵਧੀਆ ਜੀ। ਹਾਂਜੀ।
ਮੀਂਹ ਮੂੰਹ ਪੈਂਦੇ ਉੱਧਰ?
ਨਾ, ਉਰੇ ਹੀ ਪੈ ਰਿਹਾ ਤਾਂ ਕੱਲ ਮੀਂਹ, ਅੱਗੇ ਤਾਂ ਬੰਦ ਥਾ, ਅੱਗੇ ਤਾਂ ਠੀਕ ਤਾਂ ਸਾਫ਼ ਮੌਸਮ।
ਅੱਛਾ, ਕੱਲ੍ਹ ਉਰੇ ਕਿੱਥੇ ਪਿਆ ਏ?
ਜੀਰੋ ਨਾ, ਸਵੇਰੇ ਗਿਆ ਮੀਂਹ ਪੈਂਦਾ ਤਾਂ ਉਰੇ।
ਉਰੇ ਤਾਂ ਪਿਆ ਹੀ ਨਹੀਂ। ਕਿੱਧਰ?
ਹਾਂ, ਪੈਂਦਾ ਤਾਂ ਜ਼ਿਆਦਾ ਹੈ, ਉੱਠ ਕੇ ਗਿਆ ਤਾਂ।
ਉਹ ਤਾਂ ਤੜਕੇ ਨੂੰ ਹਲਕੀਆਂ ਜਿਹੀਆਂ ਕਣੀਆਂ ਆਉਂਦੀਆਂ, ਉਹਦੇ ਬਾਅਦ ਤਾਂ ਹੈ ਹੀ ਨਹੀਂ।
ਅੱਗੇ ਸਾਫ਼।
ਪਰਸੋਂ ਪਿਆ ਸ਼ਾਮ ਨੂੰ ਚਾਰ ਕੁ ਵਜੇ ਪੂਰਾ ਐਨ ਸਾਰੇ ਪਿੰਡਾਂ 'ਚ।
ਅੱਗੇ ਸਾਫ਼ ਕਰ।
ਕੱਲ ਸਵੇਰੇ ਵੀ ਹੈ ਤਾਂ।
ਤੇ ਲਓ ਜੀ ਹੁਣ ਜਾਣਾ ਦੁਕਾਨ ਪਰ, ਉੱਥੋਂ ਵੀ ਫੋਨ ਆ। ਤੇ ਅੱਜ ਟਰੈਕਟਰ ਪਹਿਲਾਂ ਬਾਹਰ ਵਾਲਾ ਆ ਗਿਆ, ਛੋਟੇ ਕੰਮ ਵਾਲਾ, ਸਰਵਿਸ ਕਰਨੀ ਚੱਕੇ ਤੇ ਬਾਹਰ ਉਲਝੇ ਵੇ ਆ। ਇੱਧਰ ਮਨਜੀਤ ਨੇ ਆਪਣਾ ਡੰਡਾ ਫਸਾਇਆ ਵਾ, ਮਨਜੀਤ ਨੇ ਆਪਣਾ ਡੰਡਾ ਫਸਾਇਆ ਵਾ।
ਇਕੱਠੇ ਹੀ ਜਾਣਾ। ਹੈਂ?
ਯਾਰ ਮਨਜੀਤ ਦਾ ਹੱਲ ਕਰੋ, ਪਤਾ ਕਿੱਥੇ ਆ ਕੇ ਪ੍ਰਿੰਸ ਗੱਲ ਰੁਕ ਜਾਂਦੀ, ਪਤਾ ਤੈਨੂੰ? ਜਾਣਾ ਤਾਂ ਮੈਂ ਕੱਲ ਕਹਿ ਤਾ ਵੀ ਪੰਜ ਵਜੇ ਤੇ ਚੱਲਦੇ ਆ, ਫਿਰ ਕਹਿ ਦਿੰਦੀ ਪ੍ਰਿੰਸ ਤਾਂ ਹੈ ਨਹੀਂ। ਉਸ ਸਾਡੇ ਸਬਸਕ੍ਰਾਈਬਰਾਂ ਨੇ ਕਰਤੇ ਆ ਬਾਈ ਗੈਲ ਕਮੈਂਟ, ਕਹਿੰਦੀ ਵੀ ਪ੍ਰਿੰਸ ਨੂੰ ਕਹੋ ਗੱਡੀ 'ਚ ਲੋਰਾਂ ਲੂਰਾਂ ਪਾਓ, ਕਹਿੰਦੀ ਭਾਈ ਕੈਪਰੀਆਂ ਕੂਪਰੀਆਂ।
ਨਹੀਂ।
ਹਾਂ ਗਰਮੀ ਬਹੁਤ ਹੈ ਕਹਿੰਦੀ, ਕਿਤੇ ਉਈਓ ਨਾ ਸਟੀਅਰਿੰਗ ਗੱਲ ਘੁੰਮ ਜੀ।
ਹਾਂ।
ਹਾਂ ਕੋਈ ਪਤਾ ਨਹੀਂ ਹੋਏ ਕਰਦਾ।
ਹਲਕੀਆਂ ਪੈਂਟਾਂ ਹੈ ਜੀ।
ਹਾਂ ਲੈ ਹਲਕੀ ਦੇਖ ਲਓ ਜੀ, ਬਾਪੂ ਗਾਂਧੀ ਦੇ ਟਾਈਮ ਦੀ ਆ, ਚਰਖੇ ਗੱਲ ਖੱਦਰ ਕੱਤੇ ਕਰਦਾ ਤਾ ਜੀ, ਐਨੀ ਮੋਟੀ ਹੈ ਜੀ, ਹਲਕੀ
ਹਾਂਜੀ।
ਹਾਂ, ਉਹਦੀ ਆ, ਕਿਆ ਕਿਆ ਕਹਿੰਦੇ ਹੁੰਦੇ ਨੇ।
ਦੱਸੀ ਜਾਂਦਾ।
ਫਾਰਮਰ ਵਾਲੀ।
ਹਾਂ ਕੋਰਨਰ, ਕਿਹੜਾ ਕੋਰਨਰ, ਕਿਹੜੀ ਕੰਪਨੀ?
ਹਾਂ, ਕੌਰਮਰ ਨਹੀਂ ਕਿਹਾ ਉਹਨੇ ਤੈਨੂੰ, ਫਾਰਮਰ ਕਿਹਾ।
ਹੂੰ ਫਾਰਮਰ ਕਿਸਾਨ ਵਾਲੀ।
ਹਾਂਜੀ ਹਾਂਜੀ ਫਾਰਮਰ।
ਹਾਂ ਫਾਰਮਰ ਕਿਸਾਨ ਹੈ ਤਾਂ, ਕਿਸਾਨ ਤਾਂ ਉਈਓ ਨਹੀਂ ਰਹਿੰਦਾ ਇੰਨੇ ਕੱਪੜਿਆਂ 'ਚ ਮੇਰੇ ਯਾਰ, ਉਹ ਤਾਂ ਇੱਕ ਝੱਗਾ ਜਿਹਾ ਪਾ ਕੇ ਬਾਹੀ ਘੁੰਮੀ ਜਾਂਦਾ, ਐ ਨਹੀਂ ਹੋਣੇ ਕੰਮ ਫਿਰ, ਕਈਆਂ ਨਹੀਂ ਚੱਲਦੀਆਂ। ਤੇ ਹੋਰ ਬਾਈ ਪ੍ਰਿੰਸ,
ਹੈਂ? ਮੈਂ ਤਾਂ ਐ ਪੁੱਛਦੀ ਤੈਨੂੰ, ਮੈਂ ਕਿਹਾ ਇਕੱਠੇ ਹੀ ਜਾਣਾ
ਹਾਂਜੀ।
ਉਹ ਚੱਕਰ ਐ ਪਿਆ ਵਾ ਜੀ,
ਕਿੱਥੇ ਨੂੰ ਭਲਾ?
ਬੰਦੀ ਨੂੰ।
ਨਾ ਨਾ ਦੁਕਾਨ ਪਰ ਨੂੰ ਕਿ ਮੁੱਲਾਂ ਪਰ ਨੂੰ, ਮੁੱਲਾਂ ਪਰ ਨੂੰ ਆਹ ਚੱਕਰ ਪਿਆ ਵਾ ਜੀ।
ਦੁਕਾਨਪੁਰ ਨੂੰ ਵੀ ਨਹੀਂ, ਮੁੱਲਾਪੁਰ ਨੂੰ ਵੀ ਨਹੀਂ, ਮੁੱਲਾਪੁਰ ਨੂੰ ਵੀ ਨਹੀਂ।
ਹੂੰ ਹੋਰ ਕਿੱਥੇ ਨੂੰ ਜਾਣਾ?
ਫਿਰ ਬਾਹਰ ਨੂੰ।
ਹਾਂ।
ਹਾਂ, ਬਾਹਰ ਨੂੰ ਤਾਂ ਚੱਲ।
ਇਕੱਠੇ ਹੀ ਜਾਉਂਗੇ। ਹਾਂ ਚਲੋ ਹੁੰਦੀਆਂ ਜੀ ਗੱਲਾਂ, ਉਹ ਉੱਥੇ ਜਾ ਕੇ ਦੇਖੂਗੇ ਜੇ ਜੱਗੇ ਤਾਂ ਤਾਂ ਗੱਲਬਾਤ ਹੋਊਗੀ। ਬਲੌਗ ਬਹੁਤ ਵਧੀਆ ਮਿਲੂਗੇ ਤੁਹਾਨੂੰ ਅੱਗੇ, ਤੇ ਤੁਸੀਂ ਵੀ ਕਮੈਂਟਾਂ ਰਾਹੀਂ ਸੁਝਾਅ ਜ਼ਰੂਰ ਦਿਓ ਵੀ ਬਿੰਦਰ ਦਾ ਕੰਮ ਵੀ ਚੱਲਦਾ ਏ ਤੇ ਸੌਣ ਵੀ ਗਿਆ ਖਤਮ, ਮਨਜੀਤ ਵਾਲਾ ਵੀ ਕੰਮ ਖਤਮ ਗਿਆ, ਬਾਰੀਆਂ ਬੂਰੀਆਂ ਕੱਟ ਗਈਆਂ, ਤੇ ਬਾਕੀ ਵੀ ਗਾਹਾਂ ਜਾਊਂਗਾ ਮੈਂ ਵੀ ਕੰਮ ਛੱਡ ਕੇ ਜਾਵਾਂ, ਕਿੱਦਾਂ ਕਰੀਏ ਜੀ?
ਉਹ ਤਾਂ ਖਤਮ ਹੋ ਗਿਆ। ਇੱਕ ਮਿੰਟ, ਇੱਕ ਮਿੰਟ,
ਮਨਜੀਤ ਨੂੰ ਸਮਝਾਇਓ ਤਾਂ ਕਮੈਂਟ।
ਦੇਖ, ਰੱਖੜੀ ਲੈ ਕੇ ਤਾਂ ਜਾਣਾ ਪੈਣਾ।
ਫਿਰ ਰੱਖੜੀ ਲੈ ਕੇ ਇੰਨੀ ਦੂਰ ਜਾਣਾ, ਆਪਾਂ ਡਾਕ ਰਾਹੀਂ ਘੱਲ ਦਿੰਦੇ।
ਹਮ, ਡਾਕ ਰਾਹੀਂ ਤਾਂ ਲੈ ਦਾ ਫਾਇਦਾ ਕਿਆ ਏ?
ਹੂੰ ਆਹੋ ਗੱਪਾਂ ਛੱਪਾਂ ਰਹਿ ਜਾਣੀਆਂ, ਦੋ ਦਿਨ ਦੀ ਰੈਸਟ ਹੋ ਹੂੰ ਚਲੋ ਤਾਂ ਹੈ,
ਗੱਪਾਂ ਛੱਪਾਂ ਦੀ ਗੱਲ ਨਹੀਂ ਹੋਇਆ ਕਰਦੀ ਹੈਗੀ, ਠੀਕ ਹੈ? ਜ਼ਿਆਦਾ ਅਗਲੀ ਨੇ ਦੋ ਵਾਰ ਤਿੰਨ ਵਾਰ ਕਹਿ ਲਿਆ ਮੈਨੂੰ,
ਚੱਲ ਕੋਈ ਨਹੀਂ, ਦੇਖ ਲੈਂਦੇ ਬਣਾਉਣ ਨੂੰ ਬਣਾਉਂਦੇ ਮੂਡ ਕਿਆ ਬਣਦਾ। ਇੱਧਰ ਕੰਮ ਤਾਂ ਸਾਂਭੀਏ, ਪੈਸੇ ਵੀ ਬਣਾਈਏ, ਇੱਕ ਗੇੜੇ ਦਾ ਅੱਠ ਦਸ ਹਜ਼ਾਰ ਰੁਪਈਆ ਲੱਗ ਜਾਂਦਾ ਬੀਬਾ, ਗੱਡੀ ਵੀ ਦੇਖਣੀ ਪੈਣੀ।
ਪਤਾ ਹੈ ਬਾਬਾ।
ਸਭ ਤੋਂ ਪਹਿਲਾਂ ਤੁਹਾਨੂੰ ਲਵਾਣੇ ਤੇ ਤੁਹਾਡੇ ਲਈ ਕੁਛ ਦੇਖਣੇ ਨਾਲੋਂ ਪ੍ਰਿੰਸ ਹੋਰ ਲਈ। ਹੁਣ ਤੂੰ ਚੱਕਰ ਲਾਊਂਗਾ ਤਾਂ ਹੀ ਜੇ ਗੱਡੀ ਆਪਣੀ ਨੌ ਪਰ ਨੌ ਹੈ। ਹੁਣ ਆਹ ਗੱਡੀ ਰਾਣੀ ਸੁੰਦਰਾ ਦੇ ਮੇਰੇ ਹੱਥ ਘੁੰਮਣਾ, ਟਾਇਰ ਪੈਣੇ, ਅਲਾਈਨਮੈਂਟ ਹੋਣੀ, ਸਸਪੈਂਸ਼ਨ ਹੋਣੀ ਤਾਂ ਜਾਊਗੀ, ਸਮਝ ਗਈ?
ਐ ਫਿਰ ਐ ਕਰਿਓ ਨਾ, ਮੈਨੂੰ ਆਪਣਾ ਕੰਮ ਜਾਂ ਲੋਟ ਜਾ ਕਰਕੇ ਮੈਨੂੰ ਸ਼ਾਮ ਤੱਕ ਦੱਸ ਦਿਓ
ਹੂੰ ਕਾਹਦਾ ਵੀ ਮੁੱਲਾਂ ਪਰ ਜਾਣ ਦਾ?
ਨਾ। ਪਹਾੜ ਜਾਣਾ
ਪਹਾੜ ਨੂੰ ਤਾਂ ਅਜੇ ਕਿੰਨੀ ਤਰੀਕ ਤਾਂ ਪਈ ਆ ਯਾਰ, ਕਿੱਦਣ ਜਾਣੇ ਦੀ ਸਲਾਹ ਕਰਦੇ ਤੁਸੀਂ?
ਪਹਿ ਅਸੀਂ ਜਾਂ ਛੁੱਟੀ ਉਹ ਦੇਖਣਾ ਵੀ ਹਾਂ ਗਾਹਾਂ ਐਤਵਾਰ ਆਵੇ।
ਲੈ ਇਹ ਤਾਂ ਐਤਵਾਰ ਨੂੰ ਬੈਠ ਗਈ, ਊਂ ਕਹਿੰਦੀ ਅਠਾਰਾਂ ਖਨੀ ਉੱਨੀ ਦੀਆਂ ਲੱਖੜੀਆਂ ਕਹਿੰਦੀ ਉਹ ਤਾਂ ਭਲਾ ਫੇਰ ਲੱਖੜੀ ਪਹਿਲਾਂ ਹੀ ਬੰਨਿਆ ਨੀ।
ਹਾਂ, ਫਿਰ ਉਹਦਾ ਉਹਦਾ ਪਹਿਲਾਂ ਵੀ ਜਾ ਸਕਦੇ ਪਹਿਲਾਂ ਵੀ ਜਾ ਸਕਦੇ, ਉਹਦਾ ਕੋਈ ਉਹ ਨਹੀਂ ਬੰਨਣੀ ਹੈ, ਆਪਣਾ ਫਰਜ਼ ਨਿਭਾਉਣਾ।
ਅੱਛਾ ਉਹ ਤਾਂ ਪ੍ਰਿੰਸ ਉਰੀ ਬੈਠਿਆ ਬੰਨ੍ਹਦੇ ਲੈ।
ਫਿਰ ਜਿਹੜੇ ਉੱਥੇ ਬੈਠੇ
ਓਹੋ ਮੇਨ ਤਾਂ ਭਰਾਵਾਂ ਦਾ ਹੁੰਦਾ ਏ।
ਕਿ ਚਾਚੀ ਦਾ ਹੀ ਬੰਨਣੀ?
ਸਭ ਦੇ ਹੀ ਮੰਨਣੀ।
ਇਹ ਤਾਂ ਕਰੂਗੀ ਗੋਲ ਕੰਮ ਜੀ।
ਸੀਲਾ ਦਾਦੀ ਦੇ ਬੰਨ ਗਿਆ।
ਹਾਂ, ਸ਼ੀਲਾ ਦਾਦੀ ਦਾ ਹੀ ਬੰਨ ਕਹਾਣੀ ਹੈ ਜੀ।
ਹਾਂ, ਸਭ ਦੇ ਮੰਨ ਗਏ ਨੇ। ਮੈਂ ਤਾਂ ਲਾਗ ਬਸ ਸਾਰਿਆਂ ਦੇ ਮੰਨਣੇ।
ਬੱਕਰਿਆਂ ਦਾ ਵੀ ਬੰਨਣੀ ਹੈ ਜੀ ਇਹਨੇ, ਕੰਨਾਂ ਪਰ
ਹੂੰ।
ਮੈਂ ਤਾਂ ਸਭ ਦੇ ਮੰਨਿਆ ਨਹੀਂ ਲਾਗ ਬਸ ਭਾਈ, ਮੈਂ ਇਸ ਵਾਰੀ ਆਈ ਹਾਂ ਰੱਖੜੀ ਲੈ ਕੇ।
ਸਿੰਗਾਂ ਪਰ ਬੰਨ੍ਹਦੀ ਬੱਕਰੇ ਦਾ। ਬੱਕਰੇ ਬੱਕਰਿਆਂ ਨੇ ਲਾਗ ਤਾਂ ਦੇਣੀ ਨਹੀਂ, ਐਂ ਵੀ ਇੱਕ ਦੋ ਟੱਕਰ ਜ਼ਰੂਰ ਮਰਵਾ ਦੂੰਗਾ ਇਹਦੇ, ਹੈ ਨੀ?
ਹਾਂਜੀ।
ਇੱਕ ਸੀਲਾ ਦਾਦੀ ਦਾ ਹੋਰ
ਆਸ ਪੜੋਸ ਨੂੰ ਬੰਨੇ।
ਆਸ ਪੜੋਸ ਮਾ ਸਾਰਿਆਂ ਦੇ ਬੰਨਿਆ ਹੀ ਕਹਿੰਦਾ। ਆ ਤਾਂ ਐਂ ਕਹਿ ਰਿਹਾ ਤਾਂ ਰਾਤ, ਕਹਿੰਦਾ ਇੱਕ ਬੜਾ ਰੱਸਾ ਜਿਹਾ ਆਂਦਾ ਉਹੀ ਲੈ ਜੀ, ਸਾਰਿਆਂ ਨੂੰ ਹੀ ਬੰਨਿਆ ਹੀ ਕਹਿੰਦਾ, ਹਨੀ ਇਕੱਠੇ ਕਰਕੇ ਹੀ ਵੀ
ਹਾਂਜੀ।
ਹੋਰ
ਇਕੱਠੇ ਹੀ ਕੰਮ ਨਿਬੇੜਦੀ ਹੈ। ਚੱਲ ਦੇਖਦੇ ਬਣਾਨੇ ਜੀ ਮੂਡ ਫੇਰ ਬੰਦਾ।
ਫਿਰ ਅਸੀਂ ਉੱਧਰ ਦੂਈ ਕੁੜੀ ਨੂੰ ਵੀ ਦੱਸਣਾ ਨਾ, ਉਹ ਕਹਿੰਦੀ ਮੈਂ ਦੀਦੀ ਨਾਲ ਗਲੇ ਚੱਲ ਜੂੰਗੀ।
ਬਾਈ ਦੇਖੋ ਅਜੇ ਗਾਹਾਂ ਵਾਲੀ ਤਾਂ ਅਜੇ ਫਰਮਾਇਸ਼ ਲਾਓ ਨਾ, ਪਹਿਲਾਂ ਆਪਣੀ ਦੇਖੋ ਤਿਆਰੀ ਬੰਨ ਹੋ ਰਹੀ, ਠੀਕ ਨਹੀਂ ਬਾਈ? ਫੇਰ ਕਹੂੰਗੇ। ਗੱਲਬਾਤ ਇਹ ਹੈ, ਬਾਕੀ ਮੇਰਾ ਇਹ ਤਿੰਨ ਚਾਰ ਦਿਨ ਤੱਕ ਕੰਮ ਹੈ, ਮੈਨੂੰ ਕਰ ਲੈਣ ਦਿਓ। ਜੇ ਪੈਸੇ ਬਣੂਗੇ ਤਾਂ ਜਾ ਹੋਣਾ ਭਾਈ, ਐ ਨਹੀਂ ਮੈਂ ਲੈ ਕੇ ਜਾਂਦਾ ਤੁਹਾਨੂੰ ਵੀ। ਦੇਖ ਇਹੀ ਹੈ ਮੇਰਾ ਤਾਂ ਸੀਜ਼ਨ।
ਤੂੰ ਐਸੀ ਐ ਕਰੋ, ਆਪਣਾ ਕੰਮ ਨਿਬੇੜ ਲਓ, ਸਾਨੂੰ ਬੱਸ ਚੜਾ ਦਿਓ।
ਐਂ ਕਰ ਲਓ, ਐਂ ਕਰ ਲਓ, ਬੱਸ ਵੀ ਕਾਹਨੂੰ ਚੜ੍ਹਨਾ ਪ੍ਰਿੰਸ ਬਾਈ, ਲਾ ਲੈ ਦੋ ਦਿਨ ਚੱਕਰ, ਸ਼ਨੀਵਾਰ ਨੂੰ ਬਿਠਾਲ ਗੱਡੀ 'ਚ ਆਂਦਾ ਵਾ ਉੱਧਰ ਦੇ ਚੱਕਰ ਤਾਰ ਕੇ ਆਉਂਗਾ, ਬੱਦੀ ਤਾਰਨਾ ਇਹਨਾਂ ਨੂੰ ਲੈ ਜੀ ਗੱਲ। ਚੱਲ ਬਈ ਬੱਸਾਂ ਰਾਹੀਂ ਵੀ ਕਿਆ ਚੱਕਰ ਪੈਣਾ, ਬਸ ਲੈ ਜਾਓ ਗੈਲੇ ਪ੍ਰਿੰਸ ਨੂੰ, ਵਧੀਆ ਕੰਮ ਹੈ।
ਠੀਕ।
ਨਾਲੇ ਐਨ ਗੱਡੀ ਪਿੱਛੇ ਤੇ ਖੁੱਲੀ ਹੈ ਪ੍ਰਿੰਸ, ਗੇਰ ਦੇਣੀ ਵਿੱਚ ਪਰਾਲੀ ਗੇਰ ਕੇ ਨਾ ਵਿੱਚ ਦਰੀਆਂ ਵਿਛਾ ਦੇਣੀਆਂ, ਗੱਦੇ ਗੇਰ ਦੇਣੇ ਮੂਹਰੇ ਤੱਕ ਚਾਰ ਥੋੜੋ ਬਹਿ ਜੂਗੇ।
ਕਿਉਂ ਆਹੋ, ਜੇ ਉਹਨੇ ਵੀ ਜਾਣਾ ਹੋਇਆ ਹਨਾ।
ਹਾਂ
ਰੱਖਣਾ ਹੈ।
ਬਣ ਗਈ।
ਐ ਕਰਨਾ ਸੀ ਪ੍ਰਿੰਸ ਨੂੰ ਜਸ ਕਰਨਾ ਪਿੱਛੇ ਬਿਠਾ ਦੇਣਾ।
ਫਿਰ ਚਲਾਊ ਕੌਣ, ਚਲਾਊ ਕੌਣ?
ਮੈਂ ਚਲਾਉਂ।
ਹਾਂ ਬਾਬੇ ਪਹੁੰਚ ਲਏ ਪ੍ਰਿੰਸ, ਫੇ ਪਹੁੰਚ ਲਏ ਨੇ। ਵੈਸੇ ਉਧਰ ਨੂੰ ਕਿਸ ਤਰ੍ਹਾਂ ਮੀਂਹ ਮੂੰਹ ਪੈ ਰਹੇ,
ਹੂੰ।
ਥੋੜੇ ਮੀਂਹ ਪੈਂਦੇ
ਮੌਸਮ ਠੀਕ ਹੈ?
ਨਾ ਵੀ।
ਇੱਥੇ, ਉਹ ਤੇ ਹੁਣ ਵੀ ਮੀਂਹ ਪੈ ਰਿਹਾ ਉੱਧਰ।
ਅੱਛਾ, ਕੱਲ ਵੀ ਜਿਹੜਾ ਬੱਦਲ ਜਿਹਾ ਹੋਇਆ ਉਧਰ ਹੀ ਤੇ ਨਿਕਲਦਾ ਨਹੀਂ।
ਹਾਏ ਹਾਏ,
ਬਸ ਸਾਡੇ ਪੰਜਾਬ ਨੇ ਨਹੀਂ ਐਤਕੀ ਦਲੀਆ ਦੁਲੀਆ ਦੱਸੇ ਵੀ ਜ਼ਰੂਰ ਜਿੰਨੀਆਂ ਵੀ ਮੇਰੇ ਨਾਲ ਭੈਣਾਂ ਜੁੜੀ ਵੀਆਂ ਵੀ ਤੁਸੀਂ ਆਪਣੇ ਪਿੰਡਾਂ 'ਚ ਗੁੱਡੀਆਂ ਗੱਡੀਆਂ ਫੂਕੀਆਂ, ਦਲੀਆਂ ਦੁਲੀਆਂ ਮਨਜੀਤ ਨੇ ਤਾਂ ਬਣਾਇਆ ਨਹੀਂ, ਮਨਜੀਤ ਨੇ ਤੇ ਬਣਾਇਆ ਨਹੀਂ, ਤੈਂ ਬਣਾਇਆ ਪ੍ਰਿੰਸ?
ਹੱਦ ਹੋ ਗਈ, ਅੱਧੀ ਦੁਨੀਆ ਨੇ ਦਲੀਆ ਖਿਲਾ ਤਿਆ ਹੈ, ਦਲੀਆ ਵੀ ਖਿਲਾਤੇ ਆ, ਗੁੱਡੀਆਂ ਵੀ ਫੂਕਦੀਆਂ। ਅਸੀਂ ਨੀ ਚਾ ਹੋਰ ਜਿੱਥੇ ਮਰਜੀ,
ਤੈਨੂੰ ਖਿਲਾਇਆ ਨੀ?
ਨਾ।
ਆਹ ਤੇ ਸੱਚਾਈ ਹੈ ਜਿਹੜੀ ਸੱਚਾਈ।
ਜਿੱਥੇ ਮਰਜੀ, ਜਿ- ਮਤਲਬ ਵੀ ਹੋਰ ਪਾਸੇ
ਅੱਜੇ ਬਣਾ ਸੀ ਵੀ ਤੂੰ ਬਣਾ ਖੀਰ ਪੂੜੇ।
ਹੈ। ਲਿਆਓ ਦੁੱਧ ਤਿੰਨ ਦੋ ਤਿੰਨ ਕਿੱਲੋ,
ਕਹਿੰਦੇ ਕੁਛ ਪਾਣੇ ਕੇ ਲਈ ਕੁਛ ਖੋਣਾ ਪੜਤਾ ਹੈ ਬੀਬਾ।
ਦੋ ਤਿੰਨ ਕਿੱਲੋ ਦੁੱਧ ਲਿਆਓ।
ਪੱਖੇ ਬੰਦ ਕਰ ਲੈ, ਜਦ ਪੂਰਾ ਮਰੋੜ ਆਊਗਾ ਉਹਦੇ ਵਿੱਚ ਧਰ ਕੇ ਖੀਰ ਗੈਲੇ ਪੂੜੇ ਲੱਗ ਜਾ ਬਣਾਉਣ, ਨਾਲੇ ਬਣਦੇ ਵੀ ਉਹ ਐਂ ਹੈ, ਜਿੰਨੀ ਤੂੰ ਗੁੱਸੇ 'ਚ ਹੋਊਗੀ ਗਰਮੀ ਹੋਊਗੀ ਛੇਤੀ ਬਣੂਗੇ ਗੋਲ, ਹੈ ਕਿ ਨਹੀਂ ਬਾਈ? ਹੋਰ ਤੂੰ ਤੇ ਬਾਕੀ ਪ੍ਰਿੰਸ ਕਾਹਨੂੰ ਤਾਂ ਮੇਰੀ ਵੀ ਬੇਇੱਜ਼ਤੀ ਕਰਾਈ ਵੀ ਯਾਰ, ਜੇ ਮੇਰਾ ਟਾਈਮ ਨਹੀਂ ਯਾਰ ਜਾਂਦਾ ਵਾ।
ਹਾਂ
ਤੂੰ ਹੁਣ ਦੇਖ ਗੱਲ ਤਾਂ ਉੱਥੀ ਗਰਾਰੀ ਫਸ ਜਾਂਦੀ ਆ, ਕਹਿ ਵੀ ਕੱਪੜੇ ਅੰਨਾ ਲਿਆਣੇ। ਹੁਣ ਚਾਚੀ ਨੇ ਕਹੇ ਤੇ ਆ, ਕਹਿੰਦੀ ਵੀ ਇਹ ਪ੍ਰਿੰਸ ਨਹੀਂ ਕੱਪੜੇ, ਕਹਿੰਦੀ ਵੀ ਮੋਟੇ ਖੱਦਰ ਜੇ ਪਾਈ ਜਾਂਦਾ, ਕਹਿੰਦੀ ਗਰਮੀ ਐਤਕੀ ਗਿਆ ਪਤਾ ਅਜੇ ਦੀਵਾਲੀ ਤੱਕ ਚੱਲਣੀ, ਕਹਿੰਦੀ ਦੀਵਾਲੀ ਦੇ ਬਾਅਦ ਤੱਕ ਚੱਲਣੀ, ਬਾਰ੍ਹਵੇਂ ਮਹੀਨੇ ਤੱਕ ਗਰਮੀ ਐਤਕੀ ਨਹੀਂ ਰਹੇ ਮਹੀਨੇ ਸਾਉਣ ਭਾਦੋ।
ਹੂੰ
ਹਾਂ ਉਹ ਕਹਿੰਦੀ ਵੀ ਪ੍ਰਿੰਸ ਨੂੰ ਜ਼ਰੂਰ ਗੇੜਾ ਮਰਾ ਦਿਓ ਵੀ ਮਨਜੀਤ ਦਊਗੀ ਪੈਸੇ, ਤੈਂ ਗੈਲ ਜਾਣਾ, ਤੇਰੇ ਕਰਕੇ ਕੰਮ ਰੁਕਿਆ ਵਾ। ਜਾਂ ਤੁਰਨ ਲੱਗਦੇ ਪੰਜ ਵਜੇ ਜਦੀ ਇਹ ਗਰਾਰੀ ਅੜ ਜਾਂਦੀ ਇਹਦੀ, ਮੈਨੂੰ ਫਾਇਦਾ ਹੋਇਆ ਵਾ।
ਤਾਂ ਸ਼ਾਮ ਨੂੰ ਆਣਾ
ਮੈਂ ਤਾਂ ਜਦੀ ਦੁਕਾਨ ਪਰ ਤੇ ਕਹਿ ਦਿੰਦਾ ਵੀ ਪੰਜ ਵਜੇ।
ਪਤਾ ਨਹੀਂ, ਦਿੱਲੀ ਜਾ ਸਕਦਾ
ਹੈਂ,
ਹੂੰ ਜੇ ਦਿੱਲੀ ਜਾਣਾ ਹੈ ਫਿਰ ਤਾਂ ਆਉਂਗਾ ਤੂੰ ਗੱਡੀ ਭਰ ਕੇ, ਸਵੇਰੇ
ਦਿੱਲੀ ਨਹੀਂ ਜਾ ਸਕਦਾ।
ਫੇਰ ਵੀ ਤਾਂ ਇਹਨੇ ਉਹੀ ਛੇ ਸੱਤ ਵਜੇ ਆਣਾ।
ਤੁਰੂੰਗਾ। ਸਾਜਰਾ ਜੀ ਮੜਾ।
ਜੀ ਸਾਜਰੇ ਭਰਨੇ ਪਰ ਡਿਪੈਂਡ ਹੈ ਕੰਮ।
ਉਹ ਤਾਂ ਭਰਨੇ ਪਰ ਡਿਪੈਂਡ ਹੈ ਨਾ ਵੀ।
ਹਾਂ, ਜਾਂਦਾ ਹੀ ਲਾ ਦੇ ਗੱਡੀ।
ਹਾਂ ਲੈ ਹੱਦ ਹੋ ਗਈ।
ਹੂੰ
ਨਾ ਉੱਥੇ ਡਿਮਾਂਡ ਵੀ ਆਉਂਦੀ, ਕੰਪਨੀ ਵਾਲੇ ਦੱਸਦੇ ਫਿਰ ਕਿਆ ਪਤਾ ਕਿ ਦੋ ਵਜੇ ਤੇ ਬਾਅਦ ਦੱਸੇ, ਉਹ ਤਿੰਨ ਵਜੇ ਦੱਸੇ।
ਹਾਂ ਹਾਂ, ਚੱਲ ਐਂ ਕਰ ਲਈ ਤੂੰ ਫਿਰ, ਜੇ ਲੇਟ ਵੀ ਹੋਇਆ ਤੂੰ ਆ ਕੇ ਫੋਨ ਕਰਦੀ ਇਹਨੂੰ, ਕਹਦੇ ਮੈਂ ਮੁੱਲਾਂ ਪਰ ਖੜਿਆ। ਕਿੱਧਰ ਨੂੰ ਘੁੰਮ ਜਾਵਾਂ? ਕਹਦੇ ਮੁੱਲਾਂ ਪਰ ਦੇ ਉੱਪਰ ਨੂੰ ਐਂ ਘੁੰਮ ਕੇ ਆ ਜੀ। ਹੈਨੀ ਗੱਲ ਤਾਂ ਇਹ ਹੋਈ ਵੀ ਹੈ ਜੀ ਵੀ ਐਤਕੀ ਸਾਡੇ ਮਨ ਚ ਆਹ ਆਇਆ ਵਾ, ਮੈਂ ਹਰਮਨਜੀਤ ਨਾਲ ਸਲਾਹ ਬਣਾਈ ਵੀ ਵੀ ਐਤਕੀ ਪ੍ਰਿੰਸ ਨੂੰ ਜ਼ਰੂਰ ਦਵਾਉਣਾ ਏ ਇੱਧਰ ਦੀਆਂ ਲੋਰਾਂ ਆਪਣੀਆਂ ਮੁੱਲਾਂਪੁਰ ਦੀਆਂ। ਦੇਖੀ ਫਿਰ ਏਸੀ ਲੱਗਿਆ ਵਾ ਲੋਰਾਂ ਦੇ ਵਿੱਚ। ਗੱਲ ਕਿਆ ਕਰਤੀ ਤੈਂ?
ਤਾਂ ਹੀ ਤਾਂ ਦੇਖ ਲੈ ਤੇਰਾ ਭਾਜੀ ਸਾਰਾ ਸਾਰਾ ਦਿਨ ਇੱਥੇ ਪੱਖਾ ਨਹੀਂ ਲਾਂਦਾ।
ਹਾਂ, ਪੱਖੇ ਚੱਲਦੇ ਹੀ ਨਹੀਂ, ਅੰਦਰ ਵੜਨਾ ਜਾਂ ਜਾ ਕੇ ਪੱਖੇ ਦੀ ਹਵਾ ਹੀ ਨਹੀਂ ਹੋਊਗੀ, ਦੇਖ ਲਈ ਤੂੰ। ਨਾਲੇ ਉਦੋਂ ਤੈਨੂੰ ਦਿਖਾਈ ਨਹੀਂ, ਨਾਲੇ ਚਾਹ ਪਲਾਤੀ, ਜਦੀ ਕੰਮ ਡੁੰਮ
ਹਾਂਜੀ।
ਹੂੰ
ਬਾਬਾ ਖੋਲਿਆ ਬਟਨ ਜੇ ਤਾਰ ਪਾਰ ਹੋ ਗਿਆ ਵੀ ਜਿਹੜੀ ਹਵਾ ਲੱਗਾ, ਕਿਉਂਕਿ ਗੱਡੀ ਵਿੱਚ ਏਸੀ ਹੈ ਨਹੀਂ। ਬਾਈ ਨਾ ਕਹਿੰਦਾ ਮੈਂ ਸੀਸੇ ਲਾ ਲੇ ਕਰਨੇ ਭਾਜੀ, ਕਹਿੰਦਾ ਮੈਨੂੰ ਬਾਹਰ ਤੇ ਕੋਈ ਲੈਣਾ ਦੇਣਾ ਨਹੀਂ, ਮੈਂ ਗੱਡੀ ਦੱਬੀ ਜਾਏ ਕਰਨੀ। ਮਹਾ ਤੂੰ ਚਾਹੇ ਭਾਵੇਂ ਸਟੀਅਰਿੰਗ ਨਾ ਫੜੀ, ਤੂੰ ਭਾਵੇਂ ਕਲੱਚ ਬ੍ਰੇਕ ਨਾ ਦੱਬੀ, ਤੂੰ ਗੇਅਰ ਨਾ ਪਾਈ, ਜਦ ਤੈਂ ਲੋਅਰ ਪਾ ਲਈ ਚੱਲੂ ਆਪੇ ਗੱਡੀ, ਹੈ ਕਿ ਨਹੀਂ?
ਉੜਦਾ ਹੀ ਜਾਣਾ ਤਾਂ ਇੱਥੇ ਤੇ ਉੜਿਆ, ਜਾ ਕੇ ਦਿੱਲੀ ਉਤਰ ਜਾਇਆ ਕਰਨਾ ਫਟਾਫਟ।
ਹਾਂ ਬਸ,
ਇਹੋ ਜਿਹੀਆਂ ਲੋ ਤੇਰੀ ਭਾਜੀ ਨੇ ਕੰਪਨੀ ਖੋਲੀ ਵੀ ਹੈ।
ਹਾਂ ਬਹੁਤ ਕੰਮ ਦੀਆਂ, ਪਰ ਦੇਖ ਕੇ ਲਈ। ਜੇ ਮੇਰੇ ਗੱਲ ਚਲੇ ਗਿਆ ਤੂੰ, ਮੈਨੂੰ ਕਿਆ ਪਤਾ ਲੋਰਾਂ ਹੀ ਨਾ ਪਸੰਦ ਆਵੇ। ਮੈਂ ਕਹੀ ਜਾਣਾ ਹੋਲੀ ਵੀ ਚਾਹੀਦੀ, ਗੇਜਾਂ ਵਾਲੀ ਵੀ ਚਾਹੀਦੀ, ਫਲਾਣਾ ਵੀ ਚਾਹੀਦੀ।
ਮੈਂ ਹੈਗੀ ਤੇਰੇ ਨਾਲ।
ਹੂੰ ਚੱਲ ਫੇਰ ਠੀਕ ਹੈ ਜੀ। ਬਾਕੀ
ਆ ਆ ਇਹ ਨਾ ਇਹਨੇ ਤਾਂ ਆ ਨਹੀਂ, ਆ ਤਾਂ ਮੋਟੀ ਜੀ ਹੈ, ਹਾਂ ਆ ਤਾਂ ਕੁਛ ਜ਼ਿਆਦਾ ਹੀ ਭਾਰੀ ਜੀ ਹੈ।
ਹੂੰ ਐਨੂੰ ਗੇਜ ਨਹੀਂ ਹੈਗੀ।
ਫਿਰ ਇਹਨੇ ਕਹਿਣਾ ਨਹੀਂ ਆ ਤਾਂ ਚੁਭਣੇ ਜਿਹੀ ਵਾਲੀ ਹੈ, ਇਹ ਤਾਂ ਮੈਂ ਗੇ- ਜੇਬ ਨਹੀਂ ਹੈਗੀ।
ਤੂੰ ਵੀ ਦੱਸ ਪ੍ਰਿੰਸ ਵੀ ਕਦੇ ਸੁਣੀ ਏਸੀ ਵਾਲੀ ਲੋਰ?
ਨਾ।
ਸਰਦੀਆਂ 'ਚ ਜਾ ਕੇ ਪੰਗਾ ਪੈ ਜਾਣਾ ਉਹ, ਫਿਰ ਤੂੰ ਆਪਣਾ ਆਪੇ ਕਰੀ ਗਰਮ ਕੰਮ। ਹਾਂ ਫਿਰ ਏਸੀ ਇਹ ਕਦੀ ਸੁਣਿਆ ਤਾਂ ਘਰਾਂ 'ਚ ਵੀ ਏਸੀ ਠੰਡੀ ਹਵਾ ਦਿੰਦਾ? ਠੰਡੀ ਤਾਂ ਦਿੰਦਾ ਗਰਮੀਆਂ 'ਚ ਲਵਾਉਂਦੇ ਨੂੰ, ਪਰ ਗਰਮ ਸਰਦੀਆਂ 'ਚ ਜਾ ਕੇ ਹੀਟਰ ਦੀ ਲੋੜ ਪੈਂਦੀ ਹੈ।
ਹਾਂਜੀ। ਹਾਂਜੀ।
ਕਹਿ ਫਿਰ ਮੈਂ ਗਰਮ ਲੈ ਲੂੰਗਾ।
ਇਹ ਗਰਮ ਲੈ ਲੂੰਗਾ ਹੀਟਰ ਆ ਗਿਆ ਲੋਰਾ ਲੈ
ਹਾਂ ਨਾ ਨਾ ਉਹ ਲੋੜ ਹੀ ਨਹੀਂ ਯਾਰ, ਹੱਦ ਕਰਤੀ ਤੈਂ।
ਹਾਂ ਹੀਟਰ ਵਾਲੀਆਂ ਲੈ ਲੈਣੀਆਂ।
ਪਰੌਂਠੇ ਖਾਏ ਕਰ ਗਠਿਆਂ ਵਾਲੇ ਤੇਜ਼ ਮਿਰਚਾਂ ਪਵਾ ਕੇ ਵਿੱਚ, ਆਪੇ ਏਸੀ ਲੱਗ ਜਾਣਾ।
ਹੂੰ ਆਹੋ
ਹਾਂ ਨਿਰੇ ਚੱਲਣ
ਮੂਲੀ ਵਾਲੇ।
ਆ ਜਾ ਤੁਸੀਂ ਆ ਇੱਕ ਪਾਸੇ ਨੂੰ ਕਰ।
ਦੇ ਮੂਲੀਆਂ ਵਾਲੇ। ਹਾਂ ਹਾਂ ਮੂਲੀਆਂ ਵਾਲੇ, ਮੂਲੀਆਂ ਵਾਲੇ ਵੀ ਗਏ ਲਾ, ਮੂਲੀਆਂ ਦੇ ਵਿੱਚੇ ਗਠੇ ਪਿਆਜ਼ ਪਾ ਕੇ ਨਾ ਬੰਬੇ ਜੇ, ਫਿਰ ਕਹੇ ਕਰਕੇ ਦੋ ਪਰੌਂਠੇ ਸਪੈਸ਼ਲ ਤਾਰ ਦੇ, ਏਸੀ ਲੱਗ ਕਹਿੰਦੇ ਕਿ ਹੀਟਰ ਲਾਣਾ ਆਪਾਂ ਨੇ ਗੱਡੀ 'ਚ।
ਮੈਨੂੰ ਇਹ ਉਹ ਦ- ਕਰ ਦੋ, ਇੱਕ ਪਾਸੇ ਸਿਰ ਲਾ ਦੋ, ਕਿਉਂਕਿ ਤੁਸੀਂ ਮੇਰਾ ਇੱਕ ਮਿੰਟ ਸਾਰਾ ਸਾਉਣ ਮਹੀਨਾ ਮੇਰਾ ਖਰਾਬ ਕਰਤੇ ਆ।
ਹਾਂ ਕਿੱਧਰ ਨੂੰ? ਇਹ ਆਪਣੀ ਰੋਜੀ ਕਾਤੇ?
ਹੁਣ ਸਾਨੂੰ ਇੱਕ ਜਗ੍ਹਾ ਹੀ ਬਸ, ਹੁਣ ਅਸੀਂ ਸਾਨੂੰ ਕੁਝ ਨਹੀਂ ਚਾਹੀਦਾ ਹੈਗਾ, ਅਸੀਂ ਇੱਕ ਜਗ੍ਹਾ ਹੀ ਜਾ ਜਾਣਾ ਬਸ ਪਹਾੜ 'ਚ।
ਹਾਂ ਕਿੱਥੇ ਹੈ? ਐ ਬਾਏ ਬਾਏ ਕਰੀ, ਐ ਬਾਏ ਬਾਏ ਕਰਕੇ ਦਿਖਾ ਦੇ ਮਾੜਾ ਨਾ ਕਰੀ।
ਕੀ ਨਾ
ਪ੍ਰਿੰਸ ਤੂੰ ਕਰ ਦੇ, ਬਾਏ ਬਾਏ ਕਰ ਦੇ। ਪ੍ਰਿੰਸ ਵੀ ਦਿਖਾ ਰਿਹਾ, ਕਹਿੰਦਾ ਮੇਰੇ ਮਹਿੰਦੀ ਨਹੀਂ ਲੱਗੀ ਕਹਿੰਦਾ।
ਇਹਦੇ ਵੀ ਪਵਾ ਦੂੰਗੇ ਦੋ ਬੂਟੀਆਂ।
ਹਾਂ ਗਿਆ ਮੈਂ ਕਹਿੰਦਾ ਕੁੜੀ ਵਿਆਹ ਵਾਲੇ ਦਿਨ ਲਵਾਉਂਗਾ ਕਹਿੰਦਾ।
ਹਾਂ ਨਾ, ਜੇ ਵਿਆਹ ਵਾਲੇ ਦਿਨ ਲਵਾ ਸਕਦੇ, ਅੱਜ ਵੀ ਤਾਂ ਲਵਾ ਸਕਦੇ ਜੀ, ਉਹਦੇ 'ਚ ਕਿਆ ਹੈ ਕਿ ਨਹੀਂ?
ਨਹੀਂ, ਚਲੋ ਤੁਸੀਂ ਫਾਈਨਲ ਕਰੋ ਫਾਈਨਲ।
ਤੇ ਬਾਕੀ ਐਤਕੀ ਹੋਇਆ ਵਾ ਔਖਾ ਹੀ ਹੈ ਜੀ। ਫਾਈਨਲ ਆਏ ਵੀ ਅੱਜ ਪ੍ਰਿੰਸ ਆਊਂਗਾ ਪੰਜ ਵਜੇ ਤੱਕ, ਫਿਰ ਤਾਂ ਚੱਲੂਗੇ, ਨਹੀਂ ਫਿਰ ਕੱਲ੍ਹ ਨੂੰ ਜੇ ਚੱਕਰ ਨੇੜੇ ਦਾ ਹੋਇਆ ਫਿਰ ਕੱਲ੍ਹ ਨੂੰ ਤਾਂ ਸ਼ਾਮ ਨੂੰ ਲੈ ਕੇ ਜਾਣਾ, ਜੇ ਦਿੱਲੀ ਦਾ ਵੀ ਹੋਇਆ ਰਾਤ ਨੂੰ ਆਊਂਗਾ।
ਫੋਨ ਕਰ ਦੂੰਗਾ ਮੈਂ ਜੇ ਪਰ ਨਾ ਅੱਜ ਛੁੱਟੀ ਵਾਲੇ ਦਿਨ ਖੜਦੀ ਗੱਡੀ ਜਿਕਣਾ ਅਗਲੇ ਦਿਨ ਸੰਡੇ, ਅਗਲੇ ਸੰਡੇ
ਐਤਵਾਰ ਆ ਗਿਆ।
ਹਾਂ,
ਹਾਂ ਚੱਲ ਕੋਈ ਨਹੀਂ, ਕਿੰਨੇ ਸਾਉਣ ਆ ਜੀ ਤਾਂ ਪੰਦਰਾਂ ਤਰੀਕ ਤੇ ਉਤਰਨਾ ਸੋਲਾਂ ਤੇ।
ਆ ਗਿਆ ਬੈਠਾ ਜੀ।
ਉਹ ਤੂੰ ਆਪਣੀ ਟੀ-ਸ਼ਰਟ ਦਾ ਨੰਬਰ ਦੱਸ ਦੇ ਔਰ ਉਹਦਾ ਪੈਂਟ ਦਾ ਇੱਕ ਨਾਲ ਲੋਰਾਂ
ਪੂਰਾ ਕੰਮ ਅੜਿਆ ਪਿਆ ਹੁਣ ਤਾਂ, ਨਾਪ ਵੀ ਲੈ ਲੂਗੀ ਉੱਠ ਕੇ। ਚੱਕ ਲੈ ਗਾਜ ਕਰਨ ਵਾਲਾ ਫੂਟਾ ਚੱਕ ਲੈ।
ਅਸੀਂ ਤੰਗ ਹੋਏ ਵੇ ਕਿਉਂਕਿ
ਬਿੰਦਰ ਸੈਂ ਭਾਲ ਦਾ ਬਹਾਨੇ ਬਹਾਨਾ ਬਣਿਆ ਪਿਆ, ਤੰਗ ਹੋਏ ਵੇ ਜੀ ਤਾਂ ਪਰੇਸ਼ਾਨ।
ਜਸ ਕਰਨ ਵੀ ਲੱਗ ਗਿਆ ਹੁਣ ਤਾਂ ਕਹਿਣ
ਆਹੋ ਤੁਹਾਨੂੰ ਪਤਾ ਨਹੀਂ ਨਾ ਵੀ ਇਹ ਚੀਜ਼ਾਂ ਆਉਂਦੀਆਂ ਕਿੱਦਾਂ, ਬਿੰਦਰ ਨੂੰ ਪਤਾ, ਤਾਂ ਹੀ ਬਿੰਦਰ ਕਹੀ ਜਾਂਦਾ ਵੀ ਮੈਨੂੰ ਕੰਮ ਕਰ ਲੈਣ ਦਿਓ, ਟਰੈਕਟਰ ਕਰ ਲੈਣ ਦਿਓ, ਫਿਰ ਚੱਲਦੇ ਦੋ ਕੁ ਦਿਨ ਤੱਕ ਥੋੜ੍ਹਾ ਕੁ ਹੱਥ 'ਚ ਵੀ ਗੁੰਜਾਇਸ਼ ਹੋਇਆ ਤਾਂ ਹੀ ਜਾ ਹੋਣਾ, ਗੇਜ 'ਚ ਫੂਕ ਵੱਜੀ ਵੀ ਹੋਇਆ ਤਾਂ ਜਾ ਹੋਣਾ ਜੀ। ਇਹਨਾਂ ਨੂੰ ਨਹੀਂ ਨਾ ਇਹ ਗੱਲ ਦਾ ਪਤਾ ਜੀ, ਗੱਲ ਤਾਂ ਇਹ ਹੈ। ਕਿਉਂ ਬਾਈ ਪ੍ਰਿੰਸ? ਗੱਲ ਤਾਂ ਇਹ ਹੈ ਅਸਲੀ ਤਾਂ ਨਾ money money problem, but problem money problem
ਆ ਜਾਣੀ ਉਹ ਵੀ।
ਆ ਰਹੀ ਹੈ, ਅਟਕੀ ਵੀ ਕਿਤੇ ਉਪਾਏ ਵੀ ਕਰ ਦਿੰਦੇ ਅਸੀਂ, ਉਪਾਏ ਕਰ ਦਿੰਦੇ ਆ।
ਹਾਂ ਹਾਂ
ਸਾਨੂੰ ਨਿਰਮਲ ਬਾਬੇ ਨੇ ਸਾਰਾ ਕੁਝ ਦੱਸਿਆ ਵਾ।
ਹਾਂ, ਉਹ ਤਾਂ ਆਪੇ।
ਤੂੰ ਦੱਸ ਵੀ ਮਨੀ ਗੱਲ, ਮਨੀ ਦੀ ਪ੍ਰੋਬਲਮ ਵੀ ਪਤਾ ਸਾਨੂੰ। ਉਹ ਮਨੀ ਬਾਰੇ ਕਹਿ ਰਿਹਾ, ਕਹਿੰਦਾ ਵੀ ਆਪਣੇ ਘਰ ਵਾਲੇ ਨੂੰ ਕਹੋ, ਘਰਦਿਆਂ ਨੂੰ ਵੀ ਵਧੀਆ ਜਿਹਾ ਪੇੜਾ ਬਣਾਓ, ਪੰਜ ਸੱਤ ਗੁਲਗੁਲੇ ਬਣਾਓ, ਅੱਠ ਦਸ ਕਚੋਰੀਆਂ ਬਣਾਓ, ਤੇ ਨਹੀਂ ਫਿਰ ਮੰਨੀ ਬਣਾਓ ਪੰਦਰਾਂ ਕਿੱਲੋ ਆਟੇ ਵਾਲੀ, ਉਹ ਵੀ ਮਨਜੀਤ ਬਣਾਊਗੀ। ਫਿਰ ਘਰਾਂ ਪ੍ਰੋ ਮਨੀ ਲਿਆਣੀ ਨਾ, ਮਨੀ ਤਾਂ ਮਨੀ ਉਹ ਬਣਾਊਗੀ ਮੰਨੀ ਹੈਂ, ਠੀਕ ਨਹੀਂ? ਜੇ ਆਪਾਂ ਨੇ ਮਾਇਆ ਆਂਦੀ ਕਰਨੀ, ਉਪਾਏ ਕਰਨਾ, ਉਹ ਘਰ ਵਾਲਾ ਹੀ ਬਣਾ ਕੇ ਦਊ ਮਨੀ, ਤਾਂ ਹੀ ਮਨੀ ਆਊਗੀ।
ਹਾਂਜੀ।
ਉਹ ਅੱਗੇ ਤਾਂ ਤੇਰੇ ਕੋਲ ਫੋਨ ਵੀ
ਕਿਸੇ ਕਿਸੇ ਕੰਪਨੀ ਦਾ
ਹਾਂ
ਹਰੇਕ ਦਾ ਨਹੀਂ ਆਉਂਦਾ। ਤੂੰ
ਕਿੱਦਾਂ,
ਮੇਨ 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 ਰੱਖੀਆਂ ਮੈਂ ਜਿਹੜੀ ਵਧੀਆ ਵਧੀਆ
ਤੂੰ ਐ ਹੀ ਕਹਿ,
ਕਿਆ ਚੀਜ਼ ਕੰਪਨੀਆਂ ਕਿਆ ਕਰਨਾ, ਕਿਆ ਪ੍ਰੋਬਲਮ ਪੈ ਗਈ ਤੈਨੂੰ?
ਵਧੀਆ ਵਧੀਆ ਗੇੜੇ, ਵਧੀਆ ਵਧੀਆ ਗੇੜੇ ਵਾਲਿਆਂ ਦੇ।
ਜਿਸ ਤਰ੍ਹਾਂ ਹੁਣ ਮੈਂ ਘਰਾਂ ਬੈਠਿਆ, ਇਹਦਾ ਫੋਨ ਆ ਜਾਣਾ ਵੀ ਹਾਂ ਹੁਣ ਤੇਰੀ ਗੱਡੀ ਦਾ ਨੰਬਰ ਪੈਣਾ ਵੀ ਆ ਜਾ।
ਹੂੰ ਹਾਂ ਇੱਕ ਨਹੀਂ ਆਉਂਦਾ ਇਹਦੇ ਕੋਲ ਰੱਖਿਆ ਵਾ।
ਅੱਜ ਨਹੀਂ ਨਾ ਆਇਆ।
ਹਾਂ ਆਇਆ ਨਹੀਂ, ਆਇਆ ਨਹੀਂ, ਚੱਲ ਕੋਈ ਨਹੀਂ ਆ ਜਾਊਗਾ।
ਹਾਂਜੀ ਆਇਆ। ਹਾਂ, ਕੰਪਨੀ ਵਾਲੇ ਦਾ ਹੁੰਦਾ ਜੀ ਜਾਣਾ।
ਉਹੀ ਗੱਲ ਹੈ, ਉਪਾਏ ਕਰਨਾ ਪੈਣਾ, ਅਟਕਿਆ ਹੋਈ ਆ, ਆ ਰਹੀ ਆ, ਆ ਰਹੀ, ਆ ਰਹੀ।
ਫੋਨ ਆ ਗਿਆ।
ਹਾਂ ਦੇ ਰਿਹਾ ਗਿਆਰਾਂ ਵੱਜ ਗਏ ਜੀ, ਉੱਧਰ ਬਾਬਾ ਹੋ ਰਿਹਾ ਤੰਗ, ਦਸ ਵਜੇ ਉਹਦਾ ਫੋਨ ਆ ਲਿਆ। ਹੁਣ ਮੈਂ ਕਰਾਂ ਕਿਆ ਜੀ, ਪ੍ਰਿੰਸ ਉੱਠ ਨਹੀਂ ਤਾਂ ਰਿਹਾ, ਮੈਂ ਤਾਂ ਰੈਡੀ ਤਾਂ ਦਸ ਵਜੇ, ਇਹ ਨਹਾਉਣ ਵੜ ਗਿਆ। ਫਿਰ ਆਹਾਰ ਸ਼ਿਕਾਰ ਵੀ ਲਾਣੇ ਹੁੰਦੇ, ਇਹ ਤਾਂ ਸੈਂਟ ਸੁੰਟ ਵੀ ਬਾਹਲਾ ਹੀ ਲਾਉਂਦਾ, ਪਰਫਿਊਮ ਪਤਾ ਨਹੀਂ ਤਾਂ ਗੱਡੀ ਕਰਕੇ ਗਰਮੀ ਕਰਕੇ ਲਾਉਂਦਾ, ਪਤਾ ਨਹੀਂ ਭਾਈ ਇਹ ਲਾਉਂਦਾ ਹੀ ਹੈ ਸ਼ੌਂਕ।
ਸ਼ੌਕ ਆ।
ਇੱਕ ਹੋਰ ਵੀ ਕਰ ਲੈਂਦਾ, ਪਹਿਲਾਂ ਤਾਂ ਮਾਰੂਗਾ ਸਪਰੇਅ, ਵੀ ਜਾਂ ਸਪਰੇਅ ਮਾਰ ਲਈ ਫਿਰ ਸੈਂਟ ਦੀ, ਫਿਰ ਸੈਂਟ ਵੀ, ਫਿਰ ਪਾਊਡਰ ਵੀ, ਘਮਾਈ ਜਾਂਦਾ ਕੰਮ ਨੂੰ।
ਪਾਊਡਰ ਤਾਂ ਨਹੀਂ ਲਾਂਦਾ ਉਹ।
ਆ ਤਾਂ ਨਾ ਜੇ ਉਰੇ ਸ਼ਾਇਦ ਜੱਕਦੀ ਉਹ ਹੈ, ਆ ਇਹਦਾ ਕੋਈ ਪਤਾ ਨਹੀਂ। ਹਾਂ
ਹੂੰ।
ਕਿਤੇ ਬੁੱਲ ਬੱਲ ਵੀ ਕਰ ਲਵੇ ਲਾਲ ਪਲੇ ਵੀ, ਕੋਈ ਪਤਾ ਨਹੀਂ।
ਕਹਿੰਦਾ ਇਹ ਤਾਂ ਹਜੇ ਜੱਕਦਾ।
ਤਾਂ ਗੱਡੀ 'ਚ ਹੈਗਾ
ਨਾ।
ਹੈਂ ਕਿ ਜੋ ਆਵੇ ਆਵੇ ਆਈ ਜਾਵੇ, ਚੱਲੀ ਜਾਂਦਾ ਸਭ ਹਨੀ।
ਜਿੱਥੇ ਤੱਕ ਕਹਿ ਸਾਡੀ ਹੈਗੀ ਅਸੀਂ ਉੱਥੇ।
ਸਾਡੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਦੀ ਗੱਲ ਕਿਤੇ ਕੋਈ ਕੰਡੇ ਨਹੀਂ ਲੱਗੀ ਬਈ ਪ੍ਰਿੰਸ, ਹੈ ਕਿ ਨਹੀਂ?
ਹਾਂਜੀ।
ਕਿਉਂਕਿ ਗਰਾਰੀ ਆ ਕੇ ਤੇਰੇ ਪਰ ਅੜ ਜਾਂਦੀ ਹੈ।
ਆ ਤਾਂ ਮੈਂ ਸ਼ਾਮ ਤੱਕ ਸ਼ਾਮ ਤੱਕ ਤਾਂ ਲਵਾਏ ਲੈਣੀ।
ਚਲੋ ਦੇਖਦੇ ਹਾਂ, ਰੱਬ ਜਾਣਾ। ਤੁਸੀਂ ਮੈਨੂੰ ਹੁਣ ਤਾਂ ਭੇਜੋ, ਮੈਂ ਦੋ ਰੁਪਈਏ ਤਾਂ ਬਣਾਵਾਂ ਜਾ ਕੇ।
ਨਹੀਂ ਜਾਣਾ ਨਹੀਂ ਹੈ, ਪਹਿਲਾਂ ਪੂਰੀ ਸਲਾਹ ਬਣਾ ਕੇ ਜਾ।
ਹਾਂ, ਜਾਣਾ ਨਹੀਂ, ਲੈ ਫੜ ਸਲਾਹ। ਹੁਣ ਮੈਂ ਕਹਿ ਤਾਂ ਦਿਆ ਵੀ ਪੰਜ ਵਜੇ ਮੈਂ ਤਾਂ ਫ੍ਰੀ ਹੁੰਨਾ, ਪਰ ਪ੍ਰਿੰਸ ਨਹੀਂ ਹੁੰਦਾ।
ਉਹ ਪੰਜ ਵਾਲੀ ਤਾਂ ਛੱਡ ਵਰੇ।
ਹਾਂ, ਉਹ ਅੱਗੇ ਵਾਲੀ ਦੇਖਦੇ, ਕੱਲ੍ਹ ਦੇ ਵਲੋਗ ਵਿੱਚ ਦੱਸਦੇ ਕਿੱਥੇ ਤੱਕ ਗੱਲ ਲੱਗੀ। ਚਲੋ ਠੀਕ ਹੈ ਜੀ, ਬਾਏ ਬਾਏ। ਦੇਖ ਲਓ ਜੀ ਹੁਣ, ਬਾਏ ਬਾਏ, ਹੱਥ ਖਾਲੀ, ਹੱਥ ਸਾਫ।
ਨਾ, ਇਹ ਮੈਨੂੰ ਨਹੀਂ ਲੋੜ ਹੈਗੀ, ਮੈਨੂੰ ਤਾਂ ਬਸ ਇੱਥੇ ਤੱਕ ਦੀ ਲੋੜ ਹੈ।
ਸਤਿ ਸ੍ਰੀ ਅਕਾਲ ਜੀ, ਮਿਲਦੇ ਹਾਂ ਅਗਲੇ ਵਲੋਗ ਵਿੱਚ। ਚਲੋ ਠੀਕ ਹੈ।